ਮਾਨਯੋਗ ਸਰਦਾਰ ਭਗਵੰਤ ਮਾਨ ਜੀ, ਜਿਨ੍ਹਾਂ ਨੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਔਰ ਮਾਨ ਸਾਹਿਬ ਦੀ ਬੜੀ ਮਾਨ ਸਾਹਿਬ ਜੀ ਦੀ ਬੜੀ ਅੱਛੀ ਸੋਚ ਆ। ਉਹਨਾਂ ਨੇ ਦੇਖੋ ਖਟਕੜ ਕਲਾਂ ਦੇ ਵਿੱਚ ਜਾ ਕੇ ਸਹੁੰ ਚੱਕੀ ਆ। ਸਾਡੇ ਸ਼ਹੀਦ ਭਗਤ ਭਗਤ ਸਿੰਘ ਜੀ ਨੇ ਸਾਡਾ ਦੇਸ਼ ਆਜ਼ਾਦ ਕਰਾਇਆ। ਭਗਵੰਤ ਮਾਨ ਜੀ ਨੇ ਪ੍ਰਣ ਕੀਤਾ ਸੀ ਵੀ ਅਸੀਂ ਨਸ਼ਾ ਮੁਕਤ ਕਰਾਂਗੇ। ਉਹਨਾਂ ਮੁਹਿੰਮ ਚਲਾ ਕੇ ਅੱਜ ਨਸ਼ੇ ਦਾ ਪੰਜਾਬ ਦੇ ਵਿੱਚੋਂ ਬੇੜਾ ਗਰਕ ਕਰ ਦੇਣਾ ਸੀ, ਜਿਹੜੀ ਸਾਡੀ ਪੀੜ੍ਹੀ ਨੂੰ ਕਰ ਰਹੇ ਨੇ ਖਰਾਬ ਇਹ ਨਸ਼ੇ ਦੇ ਸੁਦਾਗਰ। ਅਸੀਂ ਨਸ਼ੇ ਦੇ ਸੁਦਾਗਰਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਜੇ ਸਾਡੀ ਪੀੜ੍ਹੀ ਤੁਸੀਂ ਖਰਾਬ ਕਰੋਗੇ ਤੇ ਅਸੀਂ ਤੁਹਾਡੇ ਘਰ ਖਰਾਬ ਕਰਾਂਗੇ। ਤੁਸੀਂ ਦੇਖਿਆ ਹੋਵੇ, ਪਹਿਲੀ ਵਾਰੀ ਸਰਕਾਰ ਪੰਜਾਬ ਦੇ ਵਿੱਚ ਸਮਗਲਰਾਂ ਦੇ, ਇਹ ਨਸ਼ੇ ਦੇ ਵਪਾਰੀਆਂ ਦੇ ਘਰ ਢਾਏ ਨੇ। ਅੱਜ ਤੱਕ ਤੁਸੀਂ ਮੈਨੂੰ ਦੱਸ ਦਿਓ, ਕਿਸੇ ਮੇਰੇ ਵੀਰ ਨੇ ਦੇਖਿਆ ਹੋਵੇ, ਇੰਨੀਆਂ ਸਰਕਾਰਾਂ ਆਈਆਂ, ਇੰਨਾ ਕੁਝ ਹੋਇਆ, ਕਦੀ ਕਿਸੇ ਨੇ ਕਿਤੇ ਘਰ ਨਹੀਂ ਢਾਇਆ ਸੁਦਾਗਰਾਂ ਦਾ। ਜਿਹੜੇ ਨਸ਼ੇ ਦੇ ਵਪਾਰੀ ਨੇ, ਜਿਹੜਾ ਨਸ਼ਾ ਵੇਚਦੇ ਨੇ, ਉਹ ਸਾਡੀਆਂ ਭੈਣਾਂ ਦੇ ਸਵਾਲ ਜਿਹੜੇ ਮਾਰਦੇ ਨੇ। ਅਸੀਂ ਉਹਨਾਂ ਨੂੰ ਇੱਕ ਚੇਤਾਵਨੀ ਦਿੰਦੇ ਹਾਂ, ਜੇ ਤੁਸੀਂ ਪੰਜਾਬ ਚੋਂ ਨਸ਼ਾ ਮੁਕਤ ਨਾ ਹੋਏ, ਅਸੀਂ ਤੁਹਾਡੇ ਘਰਾਂ ਦੇ ਅੰਦਰ ਵੜ ਕੇ ਤੁਹਾਨੂੰ ਜੋ ਤੁਸੀਂ ਸਾਡੇ ਪਰਿਵਾਰ ਨਾਲ ਕਰਦੇ ਹੋ, ਅਸੀਂ ਵੀ ਤੁਹਾਡੇ ਨਾਲ ਉਹੀ ਕਰਾਂਗੇ। ਅਸੀਂ ਆਪਣੀ ਭੈਣਾਂ ਦੇ ਭਰਾ ਨਹੀਂ ਮਰਨ ਦਿੰਦੇ।
ਸਨਮਾਨਿਤ ਕੀਤਾ ਜਾ ਰਿਹਾ ਸਮਾਜ ਸੇਵਕ ਕਮਲ ਕੁਮਾਰ ਜੀ ਨੂੰ।
ਕਮਲ ਕੁਮਾਰ ਜੀ ਭੋਟੀਆ ਸਾਹਿਬ, ਮੈਂ ਬੇਨਤੀ ਕਰਾਂਗਾ ਥੋੜਾ ਆਪਾਂ ਅੱਗੇ ਆ ਜਾਈਏ, ਆਪਾਂ ਕੋਆਪਰੇਟ ਕਰੀਏ, ਬ੍ਰੇਕ ਨਾਲ ਜਾਂਚ ਕਰੀਏ। ਮਿਹਰਬਾਨੀ ਕਰਕੇ ਇੱਥੇ ਇੱਥੇ ਹੀ ਹੋਏਗਾ ਆਪਣਾ।
ਦੇਖ ਸਕਦੇ ਹੋ ਮੇਅਰ ਸਾਹਿਬ ਲਾਡੀ ਭਾਈ ਜੀ, ਲਾਡੀ ਪਹਿਲਵਾਨ ਜੀ।
ਬਾਹਰ ਹੀ ਬਾਹਰ। ਔਰ ਅਸੀਂ ਧੰਨਵਾਦੀ ਹਾਂ, ਅਸੀਂ ਧੰਨਵਾਦੀ ਹਾਂ ਕਮਲ ਕੁਮਾਰ ਦਾ। ਉਹ ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਅਭਿਆਨ ਛੇੜਿਆ ਜਾ ਰਿਹਾ, ਇੱਕ ਪੰਜਾਬ ਸਰਕਾਰ ਵੱਲੋਂ ਅਭਿਆਨ ਛੇੜਿਆ ਜਾ ਰਿਹਾ ਯੁੱਧ ਨਸ਼ਿਆਂ ਦੇ ਵਿਰੁੱਧ, ਜਿਹੜਾ ਕਿ ਸਾਡੇ ਸਮਾਜ ਦਾ ਨੌਜਵਾਨ ਆਗੂ, ਸਾਡਾ ਛੋਟਾ ਵੀਰ, ਨੇਤਾ ਨਹੀਂ ਬੇਟਾ, ਜੋ ਕਿ ਹਲਕਾ ਵਰਸ਼ ਗੁਫਤ ਦੇ ਵਿੱਚੋਂ ਬੜਾ ਵੱਡਾ ਪੱਧਰ ਤੇ ਯੁੱਧ ਨਸ਼ੇ ਵਿਰੁੱਧ ਰੈਲੀ ਲੈ ਕੇ ਆਇਆ। ਔਰ ਮੈਂ ਬੇਨਤੀ ਕਰੂੰਗਾ ਸਮੂਹ ਨਗਰ ਵਾਸੀਆਂ ਨੂੰ ਕਿ ਆਪਾਂ ਪੰਜਾਬ ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਜਿਹੜਾ ਇੱਕ ਅਭਿਆਨ ਹੈ ਯੁੱਧ ਨਸ਼ੇ ਵਿਰੁੱਧ, ਯੁੱਧ ਨਸ਼ੇ ਵਿਰੁੱਧ ਜਿਹੜਾ ਅਭਿਆਨ ਚਲਾਇਆ ਜਾ ਰਿਹਾ, ਉਹਦੇ ਵਿੱਚ ਆਪਾਂ ਭਰਪੂਰ ਸਹਿਯੋਗ ਕਰੀਏ, ਕਿਉਂਕਿ ਇਹ ਜਿਹੜਾ ਨਸ਼ਾ ਇਹ ਇਕੱਲੇ ਇੱਕ ਘਰ ਦੀ ਮਾਰ ਨਹੀਂ ਹੈ। ਅੱਜ ਵੀ ਆਪਾਂ ਸਾਥੀਆਂ ਜਾਗ ਜਗਾਏ ਕਿ ਨਸ਼ਾ ਜਿਹੜਾ ਇਹ ਆਪਾਂ ਨਸ਼ੇ ਸੌਦਾਗਰਾਂ ਨੂੰ ਸਿਰ ਨਹੀਂ ਚੁੱਕਣ ਦੇਣਾ। ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਸਾਡੇ ਸ਼ਹਿਰ ਦੇ ਮੇਅਰ ਔਰ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਸਰਦਾਰ ਜਤਿੰਦਰ ਸਿੰਘ ਜੀ ਮੋਤੀ ਭਾਟੀਆ, ਜਿਨ੍ਹਾਂ ਦਾ ਅਸੀਂ ਜਿਨ੍ਹਾਂ ਨੇ ਕਿ ਪੰਜਾਬ ਸਰਕਾਰ ਵੱਲੋਂ ਇਹ ਨੁਮਾਇੰਦਾ ਬਣ ਕੇ ਆਏ ਨੇ ਔਰ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਮੈਂ
ਮੇਅਰ ਸਾਹਿਬ, ਸਾਡੇ ਸ਼ਹਿਰ ਨੂੰ ਉਹਨਾਂ ਨੇ ਸਵਰਗ ਬਣਾ ਦੇਣਾ। ਅੱਜ ਇਹਨਾਂ ਨੇ ਆਪਣਾ ਇਹਨਾਂ ਦਾ ਪ੍ਰੋਮਿਸ ਲੈਣਾ, ਇੱਕ ਨਸ਼ੇ ਦਾ ਕੋਹੜ ਕੱਢ ਦਿਓ, ਇੱਕ ਸਾਡਾ ਸ਼ਹਿਰ ਸਵਰਗ ਬਣਾ ਦਿਓ। ਇੱਧਰ ਬੀਬੀਆਂ ਨੂੰ ਬੁਲਾਓ, ਬੀਬੀਆਂ ਕੋਈ ਮੇਰੇ ਵੀਰੋ।
ਮੇਰੇ ਬਹੁਤ ਹੀ ਸਤਿਕਾਰਯੋਗ ਸਾਰੇ ਵੀਰੋ, ਸਾਡੀਓ ਭੈਣੋ, ਅੱਜ ਜਿਹੜਾ ਸਾਡੇ ਕੌਮੀ ਕਨਵੀਨਰ ਆਮ ਆਦਮੀ ਪਾਰਟੀ ਸ਼੍ਰੀ ਕੇਜਰੀਵਾਲ ਸਾਹਿਬ ਅਤੇ ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਤਰਾਸਦੀ ਨਸ਼ਿਆਂ ਦਾ ਛੇਵਾਂ ਦਰਿਆ ਵਗ ਰਿਹਾ ਸੀ, ਉਹਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਹੈ, ਉਸ ਦੇ ਤਹਿਤ ਅੱਜ ਅਸੀਂ ਇਸ ਪਚਾਸੀ ਨੰਬਰ ਵਾਰਡ ਦੇ ਸਾਡੇ ਕੌਂਸਲਰ ਕਮਲ ਕੁਮਾਰ ਜੀ, ਉਹਨਾਂ ਦੀ ਰਹਿਨਮਾਈ ਹੇਠ ਜੋ ਇਹ ਮੁਹਿੰਮ ਦਾ ਆਗਾਜ਼ ਕੀਤਾ ਗਿਆ, ਇਸ ਮੁਹਿੰਮ ਨੂੰ ਹੁੰਗਾਰਾ ਦੇਣ ਲਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜੋ ਸਾਥੀ ਜੁੜੇ ਨੇ, ਸੋ ਸਾਥੀਓ, ਸਾਡੇ ਨਾਲ ਸਾਡੇ ਕੌਂਸਲਰ ਸਰਦਾਰ ਗੁਲਜ਼ਾਰ ਸਿੰਘ ਬਿੱਟੂ ਜੀ, ਭੱਟੀ ਸਾਹਿਬ, ਬਹੁਤ ਸਾਰੇ ਸਾਥੀ ਇੱਥੇ ਸ਼ਾਮਲ ਨੇ। ਸੋ ਸਾਥੀਓ, ਗੱਲ ਕਰਨ ਵਾਲੀ ਹੈ ਕਿ ਪੰਜਾਬ ਦੁਨੀਆ ਦੇ ਵਿੱਚ ਹਜ਼ਾਰਾਂ ਸਾਲਾਂ ਤੋਂ, ਕਈ ਸਦੀਆਂ ਤੋਂ ਆਪਣੀ ਹਿੱਕ ਦੇ ਉੱਤੇ ਦੁਨੀਆ ਦੇ ਮਹਾਨ ਯੋਧੇ ਜਿਹੜੇ ਸਿਕੰਦਰ ਵਰਗੇ ਵੀ ਸਨ, ਉਹਨਾਂ ਦੇ ਹਮਲੇ ਵੀ ਝੱਲਦਾ ਰਿਹਾ ਤੇ ਪੋਰਸ ਬਣ ਕੇ ਸਿਕੰਦਰ ਵਰਗਿਆਂ ਨੂੰ ਵੀ ਧੂਲ ਚਟਾਈ ਤੇ ਇੱਥੋਂ ਵਾਪਸ ਭੇਜਿਆ, ਜਿਹਨੇ ਦੁਨੀਆ ਫਤਿਹ ਕੀਤੀ ਸੀ। ਇਹ ਪੰਜਾਬ ਜਿਹਨੇ ਪਠਾਨਾਂ ਦੇ ਦੇਸ਼ ਅਫਗਾਨਿਸਤਾਨ ਦੇ ਉੱਤੇ ਜਿੱਤਾਂ ਪ੍ਰਾਪਤ ਕੀਤੀਆਂ, ਸਦੀਆਂ ਤੋਂ, ਹਜ਼ਾਰਾਂ ਸਾਲਾਂ ਤੋਂ, ਸੈਂਕੜੇ ਸਾਲਾਂ ਤੋਂ, ਭਾਵੇਂ ਮੁਗਲ ਆਏ, ਭਾਵੇਂ ਅੰਗਰੇਜ਼ ਆਏ, ਇਸ ਕੰਮ ਨੂੰ ਸ਼ੁਰੂ ਕੀਤਾ ਤੇ ਜਿੰਨੀ ਦੇਰ ਤੱਕ ਇਸ ਨਸ਼ੇ ਦਾ ਅੰਤ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਚੁੱਪ ਕਰਕੇ ਵੀ ਬੈਠਣਾ ਨਹੀਂ, ਕਿਉਂਕਿ ਕਿਸੇ ਵੀ ਬੁਰਾਈ ਦਾ ਅੰਤ ਕਰਨ ਲਈ ਜਿੰਨੀ ਦੇਰ ਤੱਕ ਲੋਕ ਹੁੰਗਾਰਾ ਨਹੀਂ ਦਿੰਦੇ, ਲੋਕ ਸਾਥ ਨਹੀਂ ਦਿੰਦੇ, ਉਨੀ ਦੇਰ ਤੱਕ ਕੋਈ ਵੀ ਮੁਹਿੰਮ ਜਿਹੜੀ ਹੈ ਉਹ ਕਿਨਾਰੇ ਨਹੀਂ ਲੱਗ ਸਕਦੀ, ਜਿੱਤ ਨਹੀਂ ਹੋ ਸਕਦੀ। ਅੱਜ ਜੋ ਕੇਜਰੀਵਾਲ ਸਾਹਿਬ ਔਰ ਮਾਨ ਸਾਹਿਬ ਦੀ ਸੋਚ ਦੇ ਨਾਲ ਨਸ਼ਾ ਤਸਕਰਾਂ ਨੂੰ ਫੜ ਕੇ ਉਹਨਾਂ ਨੂੰ ਅੰਦਰ ਦਿੱਤਾ ਜਾ ਰਿਹਾ ਹੈ ਔਰ ਉਹਨਾਂ ਦੇ ਜਾਇਦਾਦਾਂ ਦੇ ਉੱਤੇ ਅੱਜ ਪੀਲੇ ਪੰਜੇ ਚੱਲ ਰਹੇ ਨੇ। ਲੋਕੀ ਬਾਹਰ ਨਿਕਲਣੇ ਸ਼ੁਰੂ ਹੋ ਕੇ ਬਾਹਰ ਨਿਕਲ ਕੇ ਸਰਕਾਰ ਦਾ ਸਾਥ ਦੇਣਾ ਸ਼ੁਰੂ ਕਰ ਦਿੱਤਾ।
ਬੋਲੇ ਸੋ ਨਿਹਾਲ।
ਅੱਜ ਲੋਕਾਂ ਨੂੰ ਜਿਹੜੀ ਇਹ ਪੀੜਾ ਸੀਗੀ ਨਸ਼ੇ ਦੇ ਜ਼ਹਿਰ ਦੀ, ਲੋਕ ਖੁਦ ਬਾ ਖੁਦ ਆਪ ਅੱਗੇ ਵੱਧ ਕੇ ਸਰਕਾਰ ਦਾ, ਪ੍ਰਸ਼ਾਸਨ ਦਾ ਸਾਥ ਦੇਣ ਲੱਗੇ। ਕਿਉਂ? ਕਿਉਂਕਿ ਲੋਕਾਂ ਨੂੰ ਭਰੋਸਾ ਹੋ ਗਿਆ ਕਿ ਸਰਕਾਰ ਨੇ ਸਾਡੇ ਵਿੱਚੋਂ ਕੋਹੜ ਨੂੰ ਖਤਮ ਕਰਨ ਲਈ, ਨਸ਼ੇ ਨੂੰ ਖਤਮ ਕਰਨ ਲਈ ਦਲੇਰਾਨਾ ਕਦਮ ਚੁੱਕਿਆ ਤੇ ਸਾਡਾ ਫਰਜ਼ ਬਣਦਾ ਸਰਕਾਰ ਦਾ, ਪ੍ਰਸ਼ਾਸਨ ਦਾ ਸਾਥ ਦੇਣਾ। ਸਾਡੀ ਨੌਜਵਾਨੀ ਨੂੰ ਨਸ਼ਾ ਖਾ ਗਿਆ, ਸਾਡੀ ਆਰਥਿਕਤਾ ਨੂੰ ਨਸ਼ਾ ਖਾ ਗਿਆ। ਅਸੀਂ ਲੋਕ ਤਗੜੇ ਹੋਈਏ, ਪੰਜਾਬ ਹੋਵੇ ਜਿਹਨੇ ਦੁਨੀਆ ਦੀ ਸਦਾ ਅਗਵਾਈ ਕੀਤੀ ਏ ਔਰ ਕਰਦੇ ਰਹਿਣਾ ਏ। ਪੰਜਾਬੀਆਂ ਦੇ ਖੂਨ ਦੇ ਨਾਲ ਦੁੱਖ ਕਿਤੇ ਵੀ ਹੋਏ, ਅਸੀਂ ਆਪਣੀ ਜੇਬ ਨਹੀਂ ਵੇਖਦੇ, ਆਪਣਾ ਆਪ ਨਹੀਂ ਵੇਖਦੇ, ਕਿਸੇ ਦੀ ਮਦਦ ਲਈ ਡਟ ਜਾਂਦੇ ਆ, ਡਟ ਜਾਂਦੇ ਆ। ਭਾਈ ਕਨ੍ਹਈਆ ਜੀ ਵੀ ਹੋਏ। ਸੋ ਪੰਜਾਬੀਓ, ਜੇ ਵਾਕਈ ਅਸੀਂ ਆਪਣੇ ਪੁੱਤਰਾਂ ਦਾ ਭਵਿੱਖ ਚੰਗਾ ਚਾਹੁੰਦੇ ਹਾਂ, ਆਪਣੇ ਪੰਜਾਬ ਨੂੰ ਉਹ ਖੁਸ਼ਹਾਲ ਵੇਖਣਾ ਚਾਹੁੰਦੇ ਹਾਂ ਜਿਹੜਾ ਉੱਨੀ ਸੌ ਅਠੱਤਰ ਤੱਕ ਹਿੰਦੁਸਤਾਨ ਦਾ ਸਭ ਤੋਂ ਖੁਸ਼ਹਾਲ ਸੂਬਾ ਸੀ, ਤਾਂ ਫਿਰ ਇੱਕ ਪ੍ਰਣ ਕਰ ਲਈਏ, ਇਸ ਕੋਹੜ ਨੂੰ ਖਤਮ ਕਰਨ ਤੱਕ ਅਸੀਂ ਨਿਚੱਲੇ ਨਹੀਂ ਬੈਠਣਾ। ਸਾਡੇ ਆਲੇ ਦੁਆਲੇ ਕੋਈ ਨਸ਼ਾ ਵੇਚਦਾ, ਉਹਨੂੰ ਸਮਝਾਓ, ਉਹਨੂੰ ਬਿਠਾਓ। ਅਗਰ ਨਹੀਂ ਮੰਨਦਾ ਤੇ ਬਿਲਕੁਲ ਪ੍ਰਸ਼ਾਸਨ ਨੂੰ, ਸਰਕਾਰ ਨੂੰ ਉਹਦੀ ਇਤਲਾਹ ਦਿਓ। ਬਿਲਕੁਲ ਸਾਡਾ ਫਰਜ਼ ਬਣਦਾ। ਔਰ ਦੂਸਰੀ ਗੱਲ, ਜਿਹੜੇ ਵੀ ਲੋਕ ਉਹਨਾਂ ਦੇ ਮੁੜ ਵਸੇਬੇ ਲਈ ਵੀ ਸਰਕਾਰ ਨੇ ਕਦਮ ਚੁੱਕਣੇ ਨੇ, ਔਰ ਇਸੇ ਭਰੋਸੇ ਦੇ ਨਾਲ ਅੱਜ ਸਾਡੇ ਵੀਰ ਕਮਲ ਕੁਮਾਰ ਨੇ ਜਿਹੜਾ ਇਹ ਰੈਲੀ ਨਸ਼ਿਆਂ ਦੇ ਵਿਰੁੱਧ ਕੱਢੀ ਹੈ, ਲੱਗਦਾ ਕਿ ਸਭ ਇਸ ਨਸ਼ੇ ਦੇ ਖਾਤਮੇ ਦੇ ਲਈ ਤਗੜੇ ਹੋ ਕੇ ਜਦੋਂ ਤੱਕ ਨਸ਼ੇ ਦਾ ਖਾਤਮਾ ਨਹੀਂ ਹੋ ਜਾਂਦਾ, ਨਿਚੱਲੇ ਨਹੀਂ ਬਹਿਣਗੇ। ਅਸੀਂ ਆਪਣੇ ਇਲਾਕਿਆਂ ਦੇ ਵਿੱਚੋਂ ਨਸ਼ਾ ਖਤਮ ਕਰਨਾ, ਇਹ ਸਾਡਾ ਧਈਆ ਕਰ ਲਓ। ਅੱਜ ਅਸੀਂ ਪ੍ਰਣ ਕਰਨਾ, ਸਹੁੰ ਖਾਣੀ ਹੈ ਕਿ ਅਸੀਂ ਆਪਣੇ ਇਲਾਕਿਆਂ ਦੇ ਵਿੱਚੋਂ, ਆਪਣੇ ਸ਼ਹਿਰ ਦੇ ਵਿੱਚੋਂ ਸਰਕਾਰ ਦਾ ਸਾਥ ਦੇਣ ਲਈ, ਪ੍ਰਸ਼ਾਸਨ ਦਾ ਸਰਕਾਰ ਸਾਥ ਦੇਣ ਲਈ, ਨਸ਼ਾ ਖਤਮ ਕਰਨ ਲਈ ਅਸੀਂ ਸਹੁੰ ਖਾਣੀ ਹੈ। ਸੋ ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਤੁਹਾਡੇ ਤੋਂ ਬਹੁਤ ਸਾਰੀ ਉਮੀਦ ਕਰਦਾ ਹਾਂ, ਤੁਹਾਡਾ ਧੰਨਵਾਦ ਕਰਦਾ ਔਰ ਖਾਸ ਕਰਕੇ ਮੇਰੇ ਵੀਰ ਕਮਲ ਕੁਮਾਰ।
ਪਰ ਕਮਲ ਕੁਮਾਰ ਦੀ ਅੱਜ ਰੈਲੀ ਨੇ ਸਾਰੇ ਰਿਕਾਰਡ ਤੋੜਤੇ ਆ। ਕਿਆ ਬਾਤ ਹੈ ਜੀ! ਤੁਹਾਡਾ ਪੱਚੀ ਹਲਕਾ ਆ ਗਿਆ, ਨੰਬਰ ਇੱਕ ਤੇ ਰੈਲੀ ਨਿਕਲੀ ਹੈ। ਤਾਂ ਮੈਂ ਹੁਣ ਬੇਨਤੀ ਕਰਾਂਗਾ ਕਿ ਕਮਲ ਕੁਮਾਰ ਜੀ ਤੁਹਾਨੂੰ ਸੰਬੋਧਨ ਕਰਨਗੇ। ਕਮਲ ਕੁਮਾਰ ਜੀ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਨਗੇ। ਕਮਲ ਕੁਮਾਰ।
ਬੋਲੇ ਸੋ ਨਿਹਾਲ। ਮੇਰੇ ਵੀਰੋ, ਅੱਜ ਬੜੀ ਖੁਸ਼ੀ ਵਾਲੀ ਗੱਲ ਆ, ਅੱਜ ਮਨ ਬਹੁਤ ਖੁਸ਼ ਆ, ਅੱਜ ਮਨ ਬਹੁਤ ਇੰਨਾ ਖੁਸ਼ ਆ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਮੇਰੇ ਵੀਰ, ਨੌਜਵਾਨ ਪੀੜ੍ਹੀ, ਮੇਰੇ ਬਜ਼ੁਰਗ ਸਾਹਿਬਾਨ, ਸਾਡੇ ਬਲੋਕ ਪ੍ਰਧਾਨ ਬਾਬਾ ਕਰਮਜੀਤ ਸਿੰਘ ਜੀ, ਗੋਰਾ ਜੀ, ਸਾਰੇ ਸਾਡੇ ਵਲੰਟੀਅਰ ਜਿੰਨੇ ਸਾਹਿਬਾਨ ਉੱਤੇ ਆਏ ਨੇ ਇੱਕ ਛੋਟੇ ਸੱਦੇ ਦੇ ਉੱਤੇ, ਹਰ ਵਾਰ ਤੋਂ ਕੋਈ ਮੇਰਾ ਵੀਰ ਐਸਾ ਨਹੀਂ ਹੈ ਕਿ ਕੋਈ ਵਾਰ ਤੋਂ ਨਾ ਆਇਆ ਹੋਵੇ। ਹਲਕਾ ਬਹਿ ਕੇ ਸਾਥੀਓ, ਆਪਾਂ ਅੱਜ ਇੱਕ ਪ੍ਰਣ ਕਰਕੇ ਜਾਣਾ ਵਾ ਸਾਰੇ ਮੇਰੇ ਵੀਰਾਂ ਨੇ, ਜਿਸ ਦੇ ਵਿੱਚ ਸਾਡੇ ਸਰਦਾਰ ਭਗਵੰਤ ਮਾਨ ਜੀ ਦੀ ਅਗਵਾਈ ਹੇਠ ਇੱਕ ਪੰਜਾਬ ਦੇ ਵਿੱਚ ਯੁੱਧ ਨਸ਼ਾ ਵਿਰੁੱਧ ਚੱਲਿਆ। ਅਸੀਂ ਉਹ ਯੁੱਧ ਜਿੱਤ ਕੇ, ਜਿੱਦਾਂ ਸਾਡੇ ਹਿੰਦੁਸਤਾਨ ਨੂੰ ਯਾਦ ਕਰਾਇਆ। ਸ਼ਹੀਦ ਭਗਤ ਜੀ ਨੇ, ਭਗਤ ਸਿੰਘ ਜੀ ਨੇ ਸਾਡਾ ਦੇਸ਼ ਯਾਦ ਕਰਾਇਆ। ਸਾਡੇ ਮਾਨਯੋਗ ਸੀਐਮ ਸਾਹਿਬ ਨੇ ਇਹ ਪ੍ਰਣ ਕੀਤਾ ਖਟਕੜ ਕਲਾਂ ਦੇ ਵਿੱਚ ਸਹੁੰ ਚੁੱਕ ਕੇ, ਮੈਂ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਕਰ ਦੂੰਗਾ। ਅੱਜ ਮੇਰੇ ਸਾਰੇ ਵੀਰ ਦੇਖੋ, ਉਹਨਾਂ ਦੀ ਰੇਟ ਨਹੀਂ ਹੋਣ, ਪੰਜਾਬ ਚੋਂ ਕਿੰਨਾ ਨਸ਼ਾ ਖਤਮ ਹੋ ਗਿਆ। ਥੋੜੇ ਦਿਨ, ਦੋ ਚਾਰ ਦਿਨ ਦੀ ਗੱਲ, ਪੰਜਾਬ ਚੋਂ ਪਚਾਸੀ ਕਿਲੋ ਹੀਰੋਇਨ ਫੜੀ ਗਈ, ਪਚਾਸੀ ਕਿਲੋ ਹੀਰੋਇਨ ਫੜੀ ਤਰਨ ਤਾਰਨ ਤੋਂ। ਇਹ ਸਭ ਸੀਐਮ ਸਾਹਿਬ ਆਪਣੀ ਦੇਖ ਰੇਖ ਦੇ ਅੰਦਰ ਕਰ ਰਹੇ ਨੇ। ਉਹਨਾਂ ਦਾ ਇੱਕੋ ਹੀ ਸੁਪਨਾ ਕਿ ਮੈਂ ਪੰਜਾਬ ਦੀ ਪੀੜ੍ਹੀ ਬਚਾਉਣੀ ਆ, ਮੈਂ ਪੰਜਾਬ ਦੀਆਂ ਭੈਣਾਂ ਦੇ ਸੁਹਾਗ ਬਚਾਉਣੇ ਆ, ਮੈਂ ਪੰਜਾਬ ਦੇ ਵਿੱਚ ਵਿਲਕਦੀਆਂ ਮਾਤਾ ਮਾਵਾਂ ਸਾਡੀਆਂ ਰੋਂਦੀਆਂ ਕੁਰਲਾਉਂਦੀਆਂ, ਉਹਨਾਂ ਨੂੰ ਬਚਾਉਣਾ ਇਸ ਨਸ਼ੇ ਦੇ ਦੌਰ ਦੇ ਵਿੱਚੋਂ। ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਸਾਰੇ ਵੀਰਾਂ ਨੂੰ, ਅੱਜ ਆਪਣੇ ਆਪਣੇ ਪਰਮਾਤਮਾ ਨੂੰ ਯਾਦ ਕਰਕੇ ਇਹ ਸੋਚ ਲਓ, ਨਸ਼ੇ ਦੇ ਸੁਦਾਗਰਾਂ ਦੀ ਕਿਸੇ ਨੇ ਮਦਦ ਨਹੀਂ ਕਰਨੀ, ਨਾ ਕਿਸੇ ਮੇਰੇ ਵੀਰ ਨੇ ਜ਼ਮਾਨਤ ਕਰਨੀ ਹੈ, ਨਾ ਹੀ ਜ਼ਮਾਨਤ ਦੇਣੀ ਆ ਤੇ ਨਾ ਹੀ ਮਦਦ ਕਰਨੀ ਆ। ਇਹ ਸੋਚ ਕੇ ਜਾਈਏ, ਜੇ ਅਸੀਂ ਨਸ਼ੇ ਦੇ ਸੁਦਾਗਰ ਪੰਜਾਬ ਤੋਂ ਆਪਾਂ ਨਾ ਖਤਮ ਕੀਤੇ, ਇਹ ਸਾਡੀ ਆਉਣ ਵਾਲੀ ਪੀੜ੍ਹੀ ਖਤਮ ਕਰ ਦੂਗੀ। ਤੁਸੀਂ ਸਾਥੀਓ, ਉੱਨੀ ਸੌ ਚੁਰਾਸੀ ਪੰਜਾਬ ਨੇ ਬਹੁਤ ਦੁੱਖ ਝੱਲਿਆ, ਬਹੁਤ ਕਸ਼ਟ ਝੱਲਿਆ ਪੰਜਾਬ ਨੇ। ਇਕਾਨਵੇਂ ਦੇ ਵਿੱਚ ਜਾ ਕੇ ਦੁੱਖ ਦੂਰ ਹੋਇਆ। ਉਹ ਕਿੰਨੇ ਕੀਤਾ? ਗੁਰੂ ਰਾਮਦਾਸ ਮਹਾਰਾਜ ਨੇ, ਪੀਰਾਂ ਪੈਗੰਬਰਾਂ ਨੇ, ਦੇਵੀ ਦੇਵਤਿਆਂ ਨੇ। ਇਹ ਜਿਸ ਸਥਾਨ ਤੇ ਅਸੀਂ ਖੜੇ ਆ, ਗੁਰੂ ਰਾਮਦਾਸ ਦੀ ਧਰਤੀ ਆ, ਇਹ ਬੜੀ ਪਵਿੱਤਰ ਧਰਤੀ ਆ। ਇਸ ਧਰਤੀ ਦੇ ਉੱਪਰ ਬੜੇ ਬੜੇ ਯੋਧੇ ਮਾਯੋਧੇ ਆਏ ਨੇ, ਰਿਸ਼ੀ ਮੁਨੀ ਪੀਰ ਪੈਗੰਬਰ ਦੇਵੀ ਦੇਵਤੇ ਇਸ ਧਰਤੀ ਤੇ ਆਏ ਨੇ। ਅੱਜ ਉਸ ਸਾਰੇ ਦੇਵੀ ਦੇਵਤਾ ਨੂੰ, ਪੀਰਾਂ ਪੈਗੰਬਰਾਂ ਨੂੰ, ਸਾਰੇ ਵਲੀਆਂ ਨੂੰ ਯਾਦ ਕਰਕੇ ਪ੍ਰਣ ਕਰ ਲਓ ਕਿ ਨਸ਼ੇ ਸੁਦਾਗਰਾਂ ਨੂੰ ਕਿਸੇ ਵੀ ਮੁੱਲ ਤੇ ਬਖਸ਼ਣਾ ਨਹੀਂ ਹੈ। ਜੇ ਮੇਰੇ ਵੀ ਜਿਹੜੇ ਮੇਰੇ ਵੀਰ ਨਸ਼ਾ ਛੱਡਣਾ ਚਾਹੁੰਦੇ ਆ, ਅੱਜ ਮੇਰਾ ਨੰਬਰ ਲੈ ਲਓ, ਮੈਨੂੰ ਦੱਸ ਦਿਓ ਵੀਰੋ ਕਿ ਸਾਡੇ ਮਹੱਲੇ 'ਚ ਕੋਈ, ਸਾਡੀ ਗਲੀ ਦੇ ਵਿੱਚ ਕੋਈ ਨਸ਼ਾ ਵੀਰ ਕਰਦਾ, ਉਹਨੂੰ ਮੇਰੀ ਟੀਮ, ਸਾਡੇ ਇੱਕ ਐਨਜੀਓ ਆ, ਐਨਜੀਓ ਨਾਲ ਲੈ ਕੇ ਉਹ ਨਸ਼ਾ ਛੁਡਾਊ ਕੇਂਦਰ ਵਿੱਚ ਲੈ ਕੇ ਜਾਊਗੀ। ਅਸੀਂ ਪੂਰੀ ਡਿਊਟੀ ਨਿਭਾਵਾਂਗੇ। ਅਸੀਂ ਏਦਾਂ ਕਰਾਂਗੇ ਜਿੱਦਾਂ ਆਪਣੇ ਇੱਕ ਪਰਿਵਾਰ ਦੇ ਬੱਚੇ ਨਾਲ ਕਰਾਂਗੇ। ਜਿਹੜੇ ਵੀ ਮੇਰੇ ਵੀਰ ਨੇ ਆਸ ਪੜੋਸ ਇਲਾਕੇ ਦੇ ਵਿੱਚ ਕੋਈ ਨਸ਼ਾ ਛੱਡਣਾ ਚਾਹੁੰਦਾ, ਸਾਡੇ ਨਾਲ ਕੰਟੈਕਟ ਕਰੋ। ਅਸੀਂ ਅੱਗੇ ਵੱਧ ਕੇ ਸਾਰੀ ਟੀਮ ਮੇਰੀ ਐਨਜੀਓ ਵਾਲੀ ਉਹ ਬੱਚਿਆਂ ਨਸ਼ਾ ਛਡਾਊਗੀ। ਤੇ ਮੈਂ ਸਾਰੇ ਵੀਰਾਂ ਦਾ ਆਇਆ ਆਂਦਾ ਤਹਿ ਦਿਲੋਂ ਧੰਨਵਾਦ ਕਰਦਾ। ਭੈਣ ਜੀ, ਸਾਰੇ ਅੱਗੇ ਆਓ। ਦੇਖੋ, ਇੱਕ ਸੈਕਿੰਡ, ਇੱਕ ਮਿੰਟ, ਆਪਾਂ ਇੱਕ ਮਿੰਟ ਲਾਣਾ ਭਾਈ ਜੀ, ਭੈਣ ਜੀ ਅੱਗੇ ਆਓ, ਆਓ। ਅਸੀਂ।